ਸੀਲਾਂ ਲੱਗ ਗਈਆਂ।
ਸ਼ਾਨੇ ਅੰਦਰ ਆ ਜਾਣੀਆਂ ਸਾਰੀਆਂ।
ਸਾਰੀਆਂ ਆਣੀਆਂ।
ਮੇਰੇ ਵਾਲਾ ਚੱਲਦਾ ਤਾਂ ਹੈ ਉਹ ਲਾਈਟ।
ਚਲੋ, ਇੱਕ ਵਾਰੀ ਖੋਲੋ। ਬੇਲਣੇ ਸੀਲ ਲਾਏ, ਡੀਸੀ ਸਾਹਿਬ ਨੇ ਆਰਡਰ ਕਰਤੇ, ਬੇਲਣੇ ਖੁੱਲ੍ਹ ਗਏ। ਗੰਨਾ ਕੱਚਾ ਸੀ ਉਦੋਂ, ਅਸੀਂ ਕਹਿੰਦੇ ਸੀ ਗੰਨੇ ਦੀ ਰਿਕਵਰੀ ਨਹੀਂ ਹੈਗੀ, ਖੰਡ ਮਿੱਲਾਂ ਨਹੀਂ ਸ਼ੁਰੂ ਹੋਈਆਂ, ਗੁੜ ਇਹਨਾਂ ਨੇ ਖੰਡ ਪਾ ਕੇ ਬਣਾਉਣਾ।
ਹਾਂਜੀ, ਹਾਂਜੀ, ਕੱਚਾ।
ਉਹ ਖੁੱਲ੍ਹ ਗਏ, ਚਲੋ, ਪਰ ਸ਼ੂਗਰ ਥੋੜ੍ਹਾ ਅਲਾਉ ਕਰਤੀ ਆ।
ਦੁਬਾਰਾ ਫੇਰ ਖੰਡ ਪਾਉਣ ਲੱਗ ਪਏ।
ਖੰਡ ਥੋੜ੍ਹਾ ਆਪਾਂ ਅਲਾਉ ਕਰਦੇ, ਪੰਜਾਬ ਦਾ ਗੁੜ ਥੋੜ੍ਹਾ ਆਪਾਂ ਖਰਾਬ ਕਰਨਾ।
ਪਤਾ ਨਹੀਂ ਜੀ, ਸਾਰੇ ਬੇਲਣੇ ਵਾਲੇ ਕੋਲ ਥੋੜ੍ਹੀ ਆ। ਚਲੋ, ਮੈਂ ਤੁਹਾਨੂੰ ਜਿਹੜੇ ਮਰਜ਼ੀ ਬੇਲਣੇ ਤੇ ਚਲੋ, ਨਾ ਮੈਂ ਤੁਹਾਨੂੰ ਫੜਾਊਂਗਾ ਤਾਂ ਤੁਸੀਂ ਮੈਨੂੰ
ਸਰ, ਇੱਕ ਸੜ ਕੇ ਗੱਡੀ ਖੜ੍ਹੀ ਆ।
ਸੜ ਕੇ ਗੱਡੀ।
ਸੜ ਕੇ ਗੱਡੀ ਖੜ੍ਹੀ ਦੇਖੀ ਨਾ ਹੁਣ ਤੁਸੀਂ?
ਹਾਂਜੀ।
ਕਿਹੜਾ ਬੇਲਣਾ ਉਹ ਵੀ ਕਿਸੇ ਬੇਲਣੇ ਦੀ ਆ।
ਕਿਹੜਾ ਬੇਲਣਾ ਇਦਾਂ ਦਾ ਜੀ ਜਿੱਥੇ
ਨਹੀਂ ਹੈਗੇ। ਮੈਂ ਇੱਕੋ ਹੀ ਬੰਦਾ ਆ ਡੀਐਚਓ, ਮੈਂ ਆਪਣੀ ਲਿਮਟ ਆ, ਤੁਸੀਂ ਵੀ ਕੋਈ ਤੁਹਾਡੀ ਲਿਮਟ ਆ, ਤੁਸੀਂ ਉਹਦੇ ਮੁਤਾਬਕ ਹੀ ਕਾਰਵਾਈ ਕਰ ਸਕਦੇ ਆ। ਲਖਵੀਰ ਜੀ, ਅਸੀਂ ਕਹਿੰਦੇ ਅੱਜ ਇੱਥੇ ਕੀਤੀ ਆ, ਕੱਲ੍ਹ ਨੂੰ ਹੋਰ ਕਰ ਹੀ ਰਹੇ ਆ।
ਉਹ ਤਾਂ ਹੈ ਜੀ।
ਵਿਹਲੇ ਬੈਠੇ ਹੋ ਆ।
ਉਹ ਤਾਂ ਹੈ।
ਖੰਡ ਲਾਓ।
ਜਾਣੀ ਆ।
ਐਸਐਚਓ ਸਾਹਿਬ।
ਭਈਆ ਕਹਿੰਦਾ।
ਇਹ ਮੇਰਾ ਚਾਚਾ ਹੈ, ਕੋਈ ਨਹੀਂ। ਤੇ ਤਾਂ ਤੁਹਾਨੂੰ ਫੋਨ ਕੀਤਾ ਸੀ, ਪਰ ਹੁਣ ਸੈਂਪਲ ਲਾਓ।
ਹੈਗੀ ਆ। ਕੀ ਹੋ ਗਿਆ?
ਕੋਈ ਭਾਜੀ, ਇੱਧਰ ਨੂੰ ਹੋ ਮਾੜਾ ਜਿਹਾ ਭਾਜੀ।
ਲਓ ਭਾਜੀ, ਲਓ ਮਹਾਰਾਜ, ਜਿੱਥੇ
ਦੇਖੋ, ਸਾਡੀ ਕੋਈ ਤੇ ਫਾਲਟ ਨਹੀਂ ਹੈਗਾ। ਸਾਡੀ ਟਰੱਕ ਦੀ ਨੇ, ਅਸੀਂ ਪੁਕਾਰ ਕੇ ਆਏ, ਗੱਡੀ ਨੰਬਰ ਨਾਲ ਆਏ ਆ।
ਜਸਵੀਰ ਸਿੰਘ ਦੇ ਨਾਲ ਤਾਂ ਅੱਗੇ ਮਾਲਕ।
ਮੈਂ ਆ।
ਨਹੀਂ, ਨਹੀਂ, ਜਿਹਨੇ ਲਈ ਆ ਉਹ ਕੌਣ ਹੈ?
ਖੰਡ ਕੌਣ ਆ?
ਇੱਧਰ ਆਓ ਯਾਰ, 2 ਮਿੰਟ ਫੋਟੋ।
ਫੋਟੋ ਖਿਚਾ ਲਾ ਮਾੜੀ ਜਿਹੀ।
ਹੱਦ ਹੋ ਗਈ ਤੁਹਾਡੇ। ਆਓ ਹਰਜੀਤ ਨਾਲ ਆ, ਡਰਾਈਵਰ ਪਾਇਲਟ ਸਾਹਿਬ ਨਾਲ ਚੱਲਣਗੇ। ਫੋਟੋ ਤੋਂ ਤਾਂ ਪਤਾ ਲੱਗਦਾ।
ਨਾਲ ਨੂੰ ਹੋ ਥੋੜ੍ਹਾ ਜਿਹਾ।
ਜੁੜ ਜਾ, ਮੈਨੂੰ ਕੋਈ ਹੋਇਆ ਨਹੀਂ ਯੂਪੀ ਵਾਲਿਓ।
ਠੀਕ ਹੈ ਜੀ। ਹਾਂ, ਇਦਾਂ ਦੀ ਆਣੀ ਆ ਕਲੀਅਰ, ਕੋਈ ਹਨੇਰੇ 'ਚ ਕਿੱਦਾਂ ਦੀ ਪਤਾ ਹੀ ਆ। ਧੁੰਦਲੀ ਆਉਂਦੀ ਆ। ਧੁੰਦਲੀ, ਬਹੁਤ ਧੁੰਦਲੀ ਆਉਂਦੀ।
ਹਾਂਜੀ।
ਅੱਛਾ, ਖੜ੍ਹ ਜਾ ਕੋਲ, ਬਸ ਹੋ ਗਈ। ਚਲੋ, ਹੋ ਗਈ, ਓਕੇ।
ਆਹ ਜ਼ਹਿਰ ਹੈ। ਇਹਨਾਂ ਖੰਡ ਤੁਸੀਂ ਸੋਡਾ ਬਾਈਕਾਰਬ ਪਾਉਂਦੇ ਨਾ, ਜਿਹੜਾ ਸੋਡਾ ਬਾਈਕਾਰਬ ਨਾਲ ਕਰਦੇ ਆ ਆਪਾਂ, ਨਿਖਾਰਦੇ, ਪੱਤ ਨਿਖਾਰਦੇ ਆ।
ਪੱਤ ਜਿਹੜੇ ਉਹ ਗ੍ਰੇਡ ਦਾ ਲਾਇਸੈਂਸ ਲਿਆ ਜੀ, ਉਹ ਚੈੱਕ ਕਰ ਸਕਦੇ ਆ ਤੁਸੀਂ, ਉਹਨੇ ਬੇਲਣੇ ਤੇ ਲਿਆ ਆ ਉਹਨਾਂ ਦੇ ਕੋਲ।
ਪਿੱਛੇ ਨੂੰ ਆ ਜਾਓ।
ਉਹ ਇੱਕ ਮਿੰਟ ਯਾਰ, ਚੁੱਪ ਕਰ, ਤੈਨੂੰ ਪਤਾ ਹੀ ਨਹੀਂ ਹੈਗਾ ਇਹਨਾਂ ਚੀਜ਼ਾਂ
ਕਲੀਅਰ ਨਹੀਂ ਹੋ ਜਾਂਦੀ।
ਚਲੋ ਠੀਕ।
ਸਰ, ਇਹ ਲਿਖਿਆ ਨਾ ਯੂਜ਼ 10 ਗ੍ਰਾਮ ਦਾ, ਇਹਦੇ ਵਿੱਚ ਸ਼ੂਗਰ
ਨਾ ਜਾਵੇ, ਸੈਂਪਲ ਸਾਈਨ ਉਹਦੇ ਕਰਾਉਣੇ ਆ ਜਿਹੜਾ ਆਇਆ ਇੱਥੇ। ਆਧਾਰ ਕਾਰਡ ਵੀ ਉਹਦਾ ਲੈਣਾ ਜਿਹੜਾ ਇੱਥੇ ਆਇਆ।
ਹਾਂਜੀ, ਕੱਟ ਗਿਆ, ਪਟ ਗਿਆ, ਇੱਕ ਮਿੰਟ।
ਫਟ ਗਿਆ, ਡਬਲ ਕਰ ਲਓ। ਹੋਰ ਲਓ, ਕੱਢੋ। ਹਲੋ, ਹਾਈਟ ਦੇ ਉੱਤੇ ਸੁੱਟ ਦੋ ਉੱਪਰ ਨੂੰ।
ਸਾਨੂੰ ਦੇ ਦਿਓ, SHO ਸਾਹਿਬ ਨੂੰ ਦੇ ਦਿਓ, ਇੱਥੇ ਦੇ ਦਿਓ।
ਇੱਥੇ ਲੈ
ਇੱਥੇ ਪੈਣੀ ਆ, ਅੰਦਰ ਨਹੀਂ ਪੈਣੀ।
ਛੋਟੂ, ਉਰੇ ਆ, ਛੋਟੂ। ਨਹੀਂ, ਨਹੀਂ, ਉਹਨੂੰ ਕੰਮ ਕਰਨ ਦੇ ਯਾਰ, ਕੀ ਕਰਾਂ?
ਤੁਹਾਡੇ ਪਿੰਡ ਤੋਂ ਕੋਈ ਰੈਂਟ ਡੀਡ ਨਹੀਂ ਤੁਹਾਡੇ ਕੋਲ।
ਜੇ ਉਹਦੇ ਬੇਲਣੇ ਦੇ ਲੱਥੀ
ਅਸੀਂ ਕੁਛ ਨਹੀਂ ਕਰਨਾ, ਸੈਂਪਲ ਟੈਸਟ ਲਈ ਭੇਜਣੇ ਆ, ਸੈਂਪਲ ਪਾਸ ਆ ਜਾਂਦਾ, ਮਾਲ ਰਿਲੀਜ਼ ਹੋ ਜਾਣਾ।
ਮੈਨੂੰ ਤਾਂ ਕੋਈ ਨਹੀਂ ਏਦਾਂ ਦੀ ਗੱਲ।
ਆਹੋ। ਘਰ ਕਿੱਥੇ ਉਹਨਾਂ ਦਾ?
ਕਿਹਨਾਂ ਜੀ?
ਲਖਵੀਰ ਦਾ।
ਆਹੀ ਘਰ ਹੈ।
ਇਹ ਉਹਨਾਂ ਦਾ ਹੀ ਘਰ ਹੈ।
ਤੁਸੀਂ ਕੀ ਪੀਓਗੇ ਸਾਰੇ ਜਣੇ? ਠੰਡਾ ਪੀਓਗੇ ਡਾਕਟਰ? ਠੰਡਾ ਤਾਂ ਪੀ ਸਕਦੇ ਡਾਕਟਰ।
ਕਰੀ ਜੋ ਤੇ ਪਕੜੇ ਰੱਖੋ ਇੱਥੇ।
ਸਿਹਤ ਕਿਤੇ ਨਹੀਂ, ਡਾਕਟਰ ਸਾਹਿਬ ਦਾ ਬੁਖਾਰ ਸੀ ਅੱਜ। 102 ਬੁਖਾਰ ਸੀ।
ਕੁਛ ਨਹੀਂ ਲੈਣਾ ਮੈਂ, ਚਲੋ।
ਲਓ ਜੀ। ਲਾਈਆਂ ਥੋੜ੍ਹੀਆਂ 50 ਦੀ ਬੋਰੀ ਲਾਈਆਂ।
ਇਹ ਕੰਧ ਢਿੱਠੀ ਆ, ਜਿਹਦੇ ਕਰਕੇ ਨਾ ਗੱਡੀ ਦਾ ਰੌਲਾ ਰੱਪਾ ਪੈ ਗਿਆ।
ਕੰਧ ਹੀ ਸਾਡੀ ਮਦਦ
ਹੀ ਆ ਪ੍ਰੈਸ ਤੇ ਡਿਊਟੀ ਮੇਰੀ।
ਹੈਂ, ਇਹ ਕੰਧ ਹੀ ਜਿਹੜੀ ਤੁਹਾਨੂੰ ਲੱਗ ਰਿਹਾ ਨਾ, ਕੰਧ ਨਹੀਂ, ਇਹ ਕੰਧ ਡਿੱਗੀ ਐ, ਗੱਡੀ ਵੱਜ ਗਈ ਆ, ਫੇਰ ਰੌਲਾ ਰੱਪਾ ਪਿਆ, ਪਤਾ ਲੱਗਾ ਵੀ ਜਿਹੜੀ ਗੱਡੀ ਉਹ ਖੰਡ ਦੀ ਚੀਨੀ ਲਈ ਆ, ਜਿਹੜੀ ਗੁੜ ਚ ਪੈਣੀ ਆ। ਉਹ ਜਿਹੜਾ ਇਹ ਐਕਚੁਅਲੀ ਇਹ ਕੰਧ ਨੇ ਮਦਦ ਕੀਤੀ ਸਾਡੀ।
ਅਸੀਂ ਵੀ ਤਾਂ
ਸਾਨੂੰ ਕਰੋ ਸਹਿਯੋਗ, ਇਹਨੂੰ ਜਿੰਦੇ ਖੁਲ੍ਹਾਓ, ਜਿਹੜਾ ਵੀ ਬੰਦਾ ਲੌਕ ਲਾ ਕੇ ਗਿਆ। ਇੱਥੇ ਭੰਗੜਖਾਨਾ ਹੈ ਕੋਈ?
ਨਹੀਂ, ਨਹੀਂ, ਹੋ ਗਿਆ ਜੀ।
ਅਸੀਂ ਉਧਰੋਂ ਰਿਪੋਰਟ ਜਿਹਦੀ ਆਊਗੀ, ਉਹਦੇ ਮੁਤਾਬਕ ਫਿਰ ਕਾਰਵਾਈ ਕਰਾਂਗੇ, ਤੁਹਾਨੂੰ ਸ਼ਾਮਲ ਕਰਾਂਗੇ ਵਿੱਚ।
ਬਿਲਕੁਲ ਠੀਕ ਹੈ ਜੀ।
ਜਿੱਥੇ ਇਹ 160 ਬੋਰੀਆਂ ਦਾ ਮੈਟਰ ਆ, 160 ਦੇ ਵਿੱਚ ਹੈ।
ਹਾਂਜੀ।
160 ਬੋਰੀਆਂ ਬੇਲਣੇ ਤੇ ਜਾਊਗੀਆਂ ਜਿੱਥੇ ਜਿੱਥੇ ਹੈਗੀਆਂ। ਇਹ ਹਵਾ 'ਚ ਨਹੀਂ ਹੈਗਾ।
ਨਹੀਂ, ਨਹੀਂ,
ਇਹ ਕੋਈ ਸਾਡੀ ਕੀਮਤੀ ਚੀਜ਼ ਹੈ।
ਬਿਲਕੁਲ ਠੀਕ ਹੈ।
ਹਵਾ 'ਚ ਥੋੜ੍ਹਾ ਵੀ ਹੁਣ ਕੋਈ ਆਵੇ ਹੀ ਨਾ ਵੀ ਮੇਰਾ ਨਹੀਂ ਮਾਲ ਹੈਗਾ।
ਨਹੀਂ ਜੀ।
ਅਸੀਂ ਉਹਦਾ, ਤੁਸੀਂ ਇਨਸ਼ੋਰ ਕਰੋ ਵੀ ਕਿਹਦਾ 160 ਬੋਰੀਆਂ, ਅਸੀਂ ਉੱਥੇ ਜਾ ਕੇ ਵੀ ਇਹੀ ਕੰਮ ਕਰਨਾ। ਉੱਥੇ ਵੀ ਅਸੀਂ ਸੈਂਪਲ ਲੈ ਕੇ ਸੀਲਾਂ ਲਾ ਦੇਣੀਆਂ।
ਠੀਕ ਹੈ।
ਜਿੱਦਾਂ ਰਿਪੋਰਟ
ਇੱਥੇ ਹੀ ਆ, ਇੱਥੇ ਹੀ ਆ।
ਛੱਡਣੀ ਨਹੀਂ ਕਿਸੇ ਤੋਂ, ਮਰਨਾ ਇਹਨਾਂ ਨੇ।
ਨਹੀਂ, ਉਦਾਂ ਉਹ ਬਸ।
ਹਾਲੇ ਹਾਲੇ ਹੋਰ ਕਰ ਲਓ ਜੀ, ਕਰ ਲਓ। ਦੋ ਕੁ ਵਾਰੀ ਲਾ ਜਰਾ ਇਹਨੂੰ। ਹਾਂਜੀ।
ਆਪਾਂ ਲੜਾਈ ਕਾਹਦੀ ਲੜ ਰਹੇ ਹਾਂ? ਗੁੜ ਦੀ।
ਗੁੜ ਦੀ, ਵਧੀਆ ਫੂਡ ਦੇਣੀ।
ਚੀਨੀ ਵਾਲਾ ਗੁੜ ਨਹੀਂ ਅਸੀਂ ਬਣਾਉਣ ਦੇਣਾ। ਹਾਂਜੀ। ਇਹ ਲੜਾਈ ਪੰਜਾਬ ਦੀ ਹੈ। ਹਾਂਜੀ। ਉਹ ਬੰਦਿਆਂ ਦੀ ਹੈ ਜਿਹੜੇ ਵਿਚਾਰੇ ਸੁੱਤੇ, ਜਿਨ੍ਹਾਂ ਨੂੰ ਕੱਖ ਨਹੀਂ ਪਤਾ। ਉਹਨਾਂ ਨੂੰ ਅਣਜਾਣ ਆ ਵੀ ਉਹਨਾਂ ਨੂੰ ਨਹੀਂ ਪਤਾ ਗੁੜ, ਉਹਨਾਂ ਨੂੰ ਗੁੜ ਖਾ ਰਹੇ ਆਪਣੇ ਆਪ।
ਖਾ ਰਹੇ ਬਸ।
ਤੇ ਮੈਨੂੰ ਲਖਵੀਰ ਹੋਣਾਂ ਦਾ ਇਹ ਹੁੰਦਾ ਵੀ ਜਿਹੜੇ ਵੀ ਬੰਦੇ ਆਪਾਂ ਇਹੋ ਜਿਹੇ ਬੰਦਿਆਂ ਨੂੰ, ਪ੍ਰਵਾਸੀਆਂ ਨੂੰ ਜਗ੍ਹਾ ਦਿੰਨੇ ਆ, ਬੇਲਣੇ ਲਾਉਣ ਨੂੰ ਦਿੰਨੇ ਆ, ਔਰ ਇਹ ਕਹਿੰਦੇ ਆ ਵੀ ਜਿਹੜੇ ਮਰਜ਼ੀ ਬੇਲਣੇ ਤੇ ਚੱਲ ਜਾਓ, ਖੰਡ ਮੈਂ ਫੜਾ ਦੇਣਾ।
ਇਹ ਤਾਂ ਜੀ ਮੈਂ ਇਹਨਾਂ ਨਾਲ ਗੱਲ ਕਰਕੇ ਗਿਆ ਕਿ ਤੁਸੀਂ ਇੱਥੇ ਆਹ ਦਿੱਤਾ ਆ, ਦੂਜਾ ਆਪਣੀ ਦੁਕਾਨ ਦਿੱਤੀ ਆ, ਕੀ ਰੈਂਟ ਐਗਰੀਮੈਂਟ ਡੀਡ ਤਿਆਰ ਕੀਤੀ ਤੁਸੀਂ?
ਹਾਂ, ਬਿਲਕੁਲ।
ਤੁਹਾਨੂੰ ਪਤਾ ਨਹੀਂ ਇਹ ਕਿਹਦੀ ਆ?
ਬਿਲਕੁਲ, ਐਗਰੀਮੈਂਟ ਨਹੀਂ
ਜੇ ਨਹੀਂ ਤਾਂ ਕਹਿੰਦੇ ਮੈਨੂੰ ਇਸ ਬਾਰੇ ਪਤਾ ਨਹੀਂ ਗਾ। ਮੈਂ ਕਿਹਾ ਜੇ ਨਹੀਂ ਪਤਾ ਤੁਹਾਨੂੰ ਤੇ ਜੇ ਕੋਈ ਇੱਥੇ ਕੋਈ ਗੱਲਬਾਤ ਹੋ ਜਾਏ, ਫਿਰ ਕੌਣ ਜ਼ਿੰਮੇਵਾਰ ਹੈ ਤੁਹਾਡੇ ਘਰ?
ਕੁਝ ਵੀ ਰੱਖ ਜਾਓ।
ਕੁਝ ਵੀ ਰੱਖ ਜਾਓ।
ਹਾਂ, ਜ਼ਿੰਮੇਵਾਰ ਕੌਣ ਆ?
ਇਹੀ ਆ।
ਲਖਵੀਰ, ਹੈ ਕੋਈ ਜਵਾਬ ਇਸ ਗੱਲ ਦਾ? ਕੋਈ ਕਿਰਾਇਆਨਾਮਾ ਲਿਖਿਆ ਗਿਆ ਉਹਨਾਂ, ਐਗਰੀਮੈਂਟ ਡੀਡ ਹੈਗੀ ਕੋਈ?
ਹਾਂਜੀ, ਨਹੀਂ। ਤੇ ਫਿਰ ਤੁਸੀਂ ਦੁਕਾਨ ਕਿੱਦਾਂ ਦੇ ਦਿੱਤੀ?
ਤੁਸੀਂ ਕਿਰਾਏ ਤੇ ਦਿੱਤੀ, ਉਹ ਬੰਦਾ ਕੱਲ੍ਹ ਨੂੰ ਕੋਈ ਸ਼ੱਕੀ ਚੀਜ਼ ਰੱਖ ਜੇ, ਖਤਰਨਾਕ ਚੀਜ਼ ਰੱਖ ਜੇ, ਜਵਾਬ ਕੀ ਹੈ?
ਇਹ ਵੀ ਖਤਰਨਾਕ ਹੀ ਆ, ਪਰ ਇਹ ਤੋਂ ਵੀ ਖਤਰਨਾਕ
ਇਹ ਤੋਂ ਵੀ। ਤੁਸੀਂ ਇੱਕ ਉਹਨੂੰ ਦੇਤੀਆਂ ਚਾਬੀਆਂ।
ਜੋ ਮਰਜ਼ੀ ਕਰੀ ਜਾ।
ਹੋਰ?
ਫਿਰ ਟਰੱਕ ਆਉਂਦਾ, ਰੌਲਾ ਕਿੰਨਾ ਪੈਣ ਡਿਆ ਵੀ ਖੰਡ ਇਦਾਂ ਜੀ, ਖੰਡ ਉਦਾਂ ਜੀ, ਗੁੜ ਇਦਾਂ।
ਸਰ।
ਚਲੋ ਫਿਰ ਉੱਥੇ ਹੀ ਚੱਲ। ਨਹੀਂ, ਨਹੀਂ, ਪਹਿਲਾਂ ਚਾਬੀ ਲਿਆਓ ਜੀ, ਨਹੀਂ ਤਾਂ ਜਿੱਦੇ ਤੁਸੀਂ ਕਰੀਏ, ਕੰਮ ਕਰੀਏ। ਤੁਸੀਂ ਜ਼ਿੰਮੇਵਾਰ ਆ।
ਅਸੀਂ ਇਹਨੂੰ ਸੀਲਾਂ ਲਾਉਣੀਆਂ, ਸੈਂਪਲ ਲੈਣੇ ਆ। ਅੰਦਰ ਪਈ ਚੀਨੀ।
ਆਹ ਲੈ ਕੇ ਚੱਲਾਂਗੇ, ਆਹ ਲੈ ਕੇ ਚੱਲਾਂਗੇ।
ਇਹਦਾ ਆਹ ਜਿਹੜੀ ਬੰਦ ਹੋਆ ਨਾ ਤੁਹਾਡੇ ਇਹ ਬੁਲਾ ਲਓ।
ਪਹਿਲਾਂ ਇਹ।
ਜਿੰਦਾ ਹੀ ਖੋਲ੍ਹਣਾ।
ਸਾਰੇ ਬੰਦੇ ਬੇਵਕੂਫ ਬਣਾਉਂਦੇ ਤੁਸੀਂ ਭੈਣ ਚੋਦ।
ਉਹ ਖੋਲ।
ਲਾ ਕੇ ਜਾਂਦਾ।
ਉਹਨੂੰ ਬੁਲਾਓ ਪਹਿਲਾਂ ਠੇਕੇਦਾਰ ਨੂੰ। ਉਹ ਠੇਕੇਦਾਰ ਆ।
ਇਹਨਾਂ ਨੇ ਨਾ ਬੇੜਾ ਗਰਕ ਕਰਤਾ ਪੰਜਾਬ ਦਾ ਆ ਕੇ। ਕਲਰ ਤਾਂ ਉਹ ਠੀਕ ਹੈ, ਪਰ ਕਲਰ ਪਾਉਣਾ ਇਹਨਾਂ ਨੇ ਕਿੰਨਾ ਆ ਕਲਰ? ਇਹ ਡਿਟਰਜੈਂਟ ਵਿੱਚ ਪੈਂਦਾ, ਇਹ ਨਿਖਾਰਨ ਲਈ ਪੱਤ ਪਾਉਂਦੇ ਇਹ।
ਖੰਡ ਆਈ ਹੈ, ਇੰਨੀ ਉਤਰੀ ਹੈ ਤੁਹਾਡੀ ਦੁਕਾਨ 'ਚ, ਇਹ ਕੀ ਚੱਕਰ ਹੈ? ਸਾਰਾ ਸਿਸਟਮ ਦੱਸੋ ਜ਼ਰਾ।
ਸਰ ਜੀ, ਅਸੀਂ ਦੁਕਾਨ ਕਿਰਾਏ ਤੇ ਦਿੱਤੀ ਹੋਈ ਜੀ, ਇਮਰਾਨ ਦਾ ਆ, ਇਮਰਾਨ ਦਾ ਮੁੰਡਾ ਖੜਾ ਹੈ ਜੀ, ਤੇ ਉਹਨੂੰ ਕਿਰਾਏ ਤੇ ਦਿੱਤੀ ਹੋਈ। ਇਹ ਨਹੀਂ ਸਾਨੂੰ ਪਤਾ ਜੀ ਵੀ ਕਿੰਨੇ ਇਹਨੇ ਮੰਗਾਈ ਆ ਖੰਡ, ਸਾਨੂੰ ਕੋਈ ਪਤਾ ਨਹੀਂ ਜੀ, ਇਹਨੇ ਮੰਗਾਈ ਆ ਜੀ ਖੰਡ।
ਅੱਛਾ ਜੀ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਤੁਸੀਂ ਇਹਨਾਂ ਨੂੰ ਇਹ ਜਿਹੜੀ ਜਗ੍ਹਾ ਦਿੱਤੀ ਆ, ਗਵੇਲਾ ਲਾਉਣ ਨੂੰ ਦਿੱਤੀ ਆ, ਦੁਕਾਨ ਦਿੱਤੀ ਆ, ਇਹਦੀ ਕੋਈ ਡੀਡ ਬਣਾਈ ਆ, ਕੋਈ ਬਣਾਇਆ, ਲਿਖ ਲਿਖਾਈਆ ਕੀਤਾ ਨਾ ਤੁਸੀਂ?
ਨਹੀਂ ਸਰ।
ਤੇ ਜੇ ਕੱਲ੍ਹ ਇੱਥੇ ਕੋਈ ਕਾਰਵਾਈ ਪੈ ਜਾਂਦੀ ਜਾਂ ਹੋਰ ਕੋਈ ਗਲਤ ਕੰਮ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਆ?
ਸਰ ਜੀ, ਸਾਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇਦਾਂ ਦਾ, ਇਹਦੇ ਬਾਰੇ ਸਾਨੂੰ ਪਤਾ ਨਹੀਂ।
ਕਿਹਦੀ ਖੰਡ ਹੈ ਇਹ? ਤੇਰਾ ਨਾਂ ਕੀ ਆ?
ਮੇਰਾ ਨਾਮ ਸਬ ਆਲਮ ਹੈ ਜੀ।
ਸਬ ਆਲਮ, ਤਾਂ ਇਹ ਖੰਡ ਕਿਹਦੀ ਹੈ?
ਇਮਰਾਨ ਜੀ।
ਇਮਰਾਨ ਕੌਣ ਆ?
ਡੈਡੀ ਹੈ ਜੀ।
ਫਿਰ ਤੁਹਾਡੀ ਆ ਖੰਡ, ਸਿੱਧਾ ਕਹੋ ਸਾਡੀ ਖੰਡ ਆ।
जी, हमारी।
ਕਿੱਥੇ ਦੇ ਰਹਿਣੇ ਵਾਲੇ ਤੁਸੀਂ?
यूपी के जी।
ਐਡਰੈਸ ਬੋਲ ਆਪਣਾ।
शामली।
ਇੱਥੋਂ ਫਿਰ ਖੰਡ ਕਿੱਦਾਂ ਹੌਲੀ ਹੌਲੀ ਲੈ ਕੇ ਜਾਂਦੇ ਆਪਣੇ ਬੇਲਣਿਆਂ ਨੂੰ?
हाँ जी, ਹੌਲੀ ਹੌਲੀ।
ਅੱਛਾ, ਤੇ ਕਿੰਨੀ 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 ਪਾਉਂਦੇ ਆ ਗੁੜ ਚ ਖੰਡ ਤੁਸੀਂ?
हाँ जी।
ਕਿੰਨੀ ਪਾਉਂਦੇ ਗੁੜ ਚ ਖੰਡ ਹਰ ਪੱਤ ਚ?
10 ਕਿਲੋ ਜੀ, 8-9 ਕਿਲੋ, 10।
10 ਕਿਲੋ ਪੱਕਾ ਹੀ ਪੈਰਾਮੀਟਰ ਰੱਖਿਆ ਨੇ। 10 ਕਿਲੋ ਤਾਂ 320 ਬਹੁਤ।
ਇਹ ਕਦੋਂ ਕਦੋਂ ਲੈ ਕੇ ਜਾਂਦੇ ਤੁਸੀਂ ਖੰਡ ਦੀ?
शाम को ले जाते।
ਸ਼ਾਮ ਕੋ। ਹਾਂਜੀ ਐਸਐਚਓ ਸਾਹਿਬ, ਅੱਜ ਤੁਸੀਂ ਇੱਥੇ ਆ ਰੇਡ ਮਾਰੀ ਆ, ਖੰਡ ਫੜੀ ਆ, ਕੀ ਸਿਸਟਮ?
ਮੈਨੂੰ ਇਨਫੋਰਮੇਸ਼ਨ ਮਿਲੀ ਸੀ ਵੀ 320 ਬੋਰੀਆਂ ਦਾ ਟਰੱਕ ਇੱਕ ਭਰਿਆ, ਜਿਹੜੇ ਕਿ ਬੇਲਣਿਆਂ ਦੇ ਵਿੱਚ ਗੁੜ ਦੇ ਵਿੱਚ ਖੰਡ ਪੈਣੀ ਸੀ, ਉਹ ਇੱਥੇ ਢੱਡੇ ਫਤਿਹ ਸਿੰਘ ਲਖਵੀਰ ਸਿੰਘ ਦੇ ਇੱਕ ਦੁਕਾਨ ਕਿਰਾਏ ਤੇ ਦਿੱਤੀ ਹੋਈ ਆ ਵੀ ਇਹਦੇ ਘਰ ਉਤਰ ਰਹੀ ਆ। ਮੈਂ ਇੱਥੇ ਮੌਕੇ ਤੇ ਆਇਆ, ਆਣ ਕੇ ਦੇਖਿਆ ਵੀ ਟਰੱਕ ਵਿੱਚੋਂ ਜਿਹੜੇ ਕੁਛ ਬੈਗ ਉਤਰੇ ਸੀ, ਕੁਛ ਹਾਲੇ ਉਤਾਰਨ ਵਾਲੇ ਸੀਗੇ। ਮੈਂ ਲਖਵੀਰ ਸਿੰਘ ਨੂੰ, ਜਿਹਨੇ ਦੁਕਾਨ ਕਿਰਾਏ ਤੇ ਦਿੱਤੀ ਆ, ਉਹਨੂੰ ਮੈਂ ਪੁੱਛਿਆ ਵੀ ਇਹ ਖੰਡ ਕਿਹਦੀ ਆ, ਤੇ ਉਹਨਾਂ ਦੱਸਿਆ ਵੀ ਇੱਥੇ ਬੇਲਣੇ ਵਾਲਿਆਂ ਦੀ ਹੈਗੀ ਆ, ਉਹਨਾਂ ਨੇ ਮੇਰੇ ਤੋਂ ਕਿਰਾਏ ਤੇ ਇਹ ਦੁਕਾਨ ਲਈ ਆ, ਪਰ ਇਹਦੇ ਕੋਲ ਐਗਰੀਮੈਂਟ ਡੀਡ ਕੋਈ ਤਿਆਰ ਨਹੀਂ ਹੈਗੀ ਲਖਵੀਰ ਸਿੰਘ ਦੀ ਵੀ ਜਿਹੜਾ ਇਹ ਦੱਸ ਸਕੇ ਵੀ ਇਹ ਕਿਹਦੀ ਆ। ਪਰ ਇਮਰਾਨ ਦਾ ਪਤਾ ਲੱਗਾ, ਇਮਰਾਨ ਦਾ ਮੁੰਡਾ ਨਾਲ ਆ ਜਿਨ੍ਹਾਂ ਨੇ ਬੇਲਣਾ ਲਾਇਆ ਆ। ਇਹ ਬੇਲਣੇ ਦੀ ਜਗ੍ਹਾ ਵੀ ਸ਼ਾਇਦ ਲਖਵੀਰ ਸਿੰਘ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਆ ਬੇਲਣਾ ਚਲਾਉਣ ਲਈ। ਇਹਦੇ ਕੋਲੋਂ ਅਸੀਂ ਜਿਹੜੇ 320 ਬੋਰੇ ਜਿਹੜੇ ਹੈਗੇ ਆ ਇਹ ਖੰਡ ਦੇ, ਉਹ ਬਰਾਮਦ ਕੀਤੇ ਆ। ਡਾਕਟਰ ਸਾਹਿਬ ਆਏ ਹੈਗੇ, ਲਖਵੀਰ ਸਿੰਘ ਡੀਐਚਓ।
ਕੰਧ ਡਿੱਗੀ, ਕੰਧ।
ਤੇ ਇੱਕ ਕੰਧ ਡਿੱਗੀ ਸੀਗੀ, ਉਹਦੇ ਕਰਕੇ ਰੌਲਾ ਪੈ ਗਿਆ ਇੱਥੇ ਪਿੰਡ ਵੀ ਸਾਡੀ ਕੰਧ ਆ ਗਈ। ਟਰੱਕ ਬੈਕ ਕਰਦਿਆਂ ਤੇ ਉਹਨਾਂ ਤੋਂ ਲੱਗ ਗਈ, ਜਿਸ ਕਰਕੇ ਸਾਨੂੰ ਇਨਫੋਰਮੇਸ਼ਨ ਮਿਲੀ ਹੈ ਤੇ ਇਹਦੇ ਵਿੱਚ ਅਸੀਂ ਜਿਹੜੇ ਉਹ ਖੰਡ ਦੇ 320 ਬੈਗ ਜਿਹੜੇ ਆ ਉਹ ਬਰਾਮਦ ਕੀਤੇ ਆ, ਸੀਲਾਂ ਲਾਤੀਆਂ, ਉਹਦਾ ਸੈਂਪਲ ਭਰ ਲਿਆ ਹੈਗਾ। ਜੋ ਵੀ ਕਾਰਵਾਈ ਹੋਊਗੀ ਡਾਕਟਰ ਸਾਹਿਬ ਆਪੇ ਉਹ ਕਰਨਗੇ।
ਅੱਜ ਇਨਪੁਟ ਮਿਲੀ ਸੀ, ਇਨਫੋਰਮੇਸ਼ਨ, ਪੁਲਿਸ ਪਾਰਟੀ ਜਿਹੜੀ ਆ ਬੁੱਲੋਵਾਲ ਥਾਣੇ ਦੇ ਐਸਐਚਓ ਸਰਦਾਰ ਜਸਵੰਤ ਸਿੰਘ ਇੰਸਪੈਕਟਰ ਸਾਡੇ ਨਾਲ ਖੜੇ ਆ ਤੇ ਇਹਨਾਂ ਦੇ ਪੁਲਿਸ ਮੁਲਾਜ਼ਮ ਹੋਰ ਨਾਲ ਆ। ਇਨਫੋਰਮੇਸ਼ਨ ਮਿਲੀ ਆ ਕਿ ਖੰਡ ਦੀ ਜਿਹੜੀ ਆ ਗੱਡੀ ਫੜੀ ਹੋਈ ਆ। ਬੇਸਿਕਲੀ ਕੀ ਆ ਵੀ ਜਿਹੜੀ ਖੰਡ ਦੀ ਗੱਡੀ ਸੀਗੀ ਚੀਨੀ ਦੀ, ਉਹ ਕੰਧ 'ਚ ਵੱਜ ਗਈ, ਕੰਧ ਗਿਰ ਗਈ। ਉਹ ਕੰਧ ਗਿਰਨ ਕਰਕੇ ਪਿੰਡ 'ਚ, ਪਿੰਡ ਦਾ ਮਸਲਾ ਸੀ, ਰੌਲਾ ਰੱਪਾ ਪੈ ਗਿਆ। ਜਦੋਂ ਚੈੱਕ ਕੀਤਾ ਤੇ ਉਹ ਸਾਰੀ 320 ਬੈਗ ਜਿਹੜੇ ਆ ਉਹ ਖੰਡ ਚੀਨੀ ਭਰੀ ਪਈ ਸੀ। ਔਰ ਜਿਹੜੀ ਚੀਨੀ ਆ ਉਹ ਇੱਥੇ ਜਿਹੜਾ ਢੱਡੇ ਫਤਿਹ ਸਿੰਘ, ਇਹਦੇ ਭਾਈ ਸਾਹਿਬ ਲਖਵੀਰ ਸਿੰਘ ਜੀ ਨੇ ਕਿਰਾਏ ਤੇ ਦਿੱਤਾ ਉਹਨਾਂ ਨੂੰ ਗੋਡਾਊਨ ਬੇਲਣੇ ਵਾਲਿਆਂ ਨੂੰ। ਔਰ ਜਿਹੜਾ ਬੇਲਣਾ ਆ ਉਹ ਇਮਰਾਨ ਦਾ ਆ। ਇਮਰਾਨ ਦਾ ਬੇਟਾ ਸਬੇ ਆਲਮ ਨਾਲ ਖੜਾ ਆ। ਬਾਟੂ ਇਹਨਾਂ ਦਾ ਪਿੰਡ ਆ, ਸਾਮਲੀ ਜ਼ਿਲ੍ਹਾ ਆ, ਉੱਤਰ ਪ੍ਰਦੇਸ਼। ਸੋ ਇਹ ਉੱਥੇ ਦੇ ਆ। ਬੇਸਿਕਲੀ ਇਹ ਚੀਨੀ ਜਿਹੜੀ ਆ 320 ਦੇ 320 ਬੈਗਸ ਗੱਟੇ ਆ, ਇਹ ਇਹਨਾਂ ਨੇ ਖੰਡ ਗੁੜ ਚ ਪਾਉਣੇ ਆ, ਬੇਲਣਾ ਲਾਇਆ। ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਆ ਤੇ ਐਸਐਸਪੀ ਹੁਸ਼ਿਆਰਪੁਰ, ਇਹਨਾਂ ਦਾ ਧੰਨਵਾਦੀ ਆ ਜਿਹੜੇ ਸਾਨੂੰ ਅੱਧੀ ਰਾਤ ਨੂੰ ਵੀ, ਆ ਦੇਖੋ 10 ਵਜੇ ਆ ਟਾਈਮ, ਹੋ ਗਿਆ, 9:05 ਹੋ ਗਏ, 9:05 ਵੱਜ ਕੇ 5 ਮਿੰਟ। ਕੱਲ੍ਹ ਨੂੰ ਗਣਤੰਤਰ ਦਿਵਸ ਆ, 26 ਜਨਵਰੀ, ਰਾਤ ਦਾ ਟਾਈਮ ਆ। ਇਹ ਕੱਲ੍ਹ ਨੂੰ 26 ਜਨਵਰੀ ਦੀਆਂ ਤਿਆਰੀਆਂ ਜਿੱਥੇ ਪੁਲਿਸ ਕਰ ਰਹੀ ਆ, ਉੱਥੇ ਨਾਲ ਦੇ ਨਾਲ ਪੁਲਿਸ ਔਰ ਫੂਡ ਸੇਫਟੀ ਟੀਮ ਜਿਹੜੀ ਆ, ਉਹ ਲੋਕਾਂ ਨੂੰ ਸ਼ੁੱਧ ਮਿਆਰੀ ਫੂਡ ਦਵਾਉਣ ਲਈ ਕਿੰਨੀ ਵਚਨਬੱਧ ਹੈ, ਉਹਦਾ ਵਚਨਬੱਧਤਾ ਦਾ ਸਬੂਤ ਇਹ ਵੱਡਾ ਆ। ਸੋ ਸੀਲਾਂ ਲਾ ਦੇਣੀਆਂ ਹੁਣ ਇਹ ਗੋਡਾਊਨ ਨੂੰ। ਇਹ ਜਿਹੜਾ ਗੋਡਾਊਨ ਆ, ਕੋਈ ਕਿਰਾਇਆਨਾਮਾ ਨਹੀਂ, ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ। ਤੋ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ, ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ। ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕਟ ਮਿਲੇ ਆ, ਜਿਹੜਾ ਨੀਲਾ ਜਿਹਾ ਬੜਾ ਡੱਬਾ ਆ, ਉਹ ਵੀ ਤੁਸੀਂ ਸ਼ਾਇਦ ਵੀਡੀਓ 'ਚ ਦੇਖੋਗੇ। ਉਹ ਜਿਹੜੇ ਸੈਫੋਲਾਈਟ ਹੈ, ਉਹ ਇਹ ਪੱਤ ਨਿਖਾਰਨ ਲਈ ਪਾਉਂਦੇ ਆ। ਉਹ ਤੁਸੀਂ ਦੇਖ ਸਕਦੇ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿੱਦਾਂ ਯੂਜ਼ ਕਰਦੇ ਆ। ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ। ਉਹੀ ਚੀਜ਼ ਜਿਹੜੀ ਕਲਰ ਆ, ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ। ਕੁੱਲ ਮਿਲਾ ਕੇ ਰੰਗਲਾ ਪੰਜਾਬ ਬਣਾਉਣਾ, ਮਿਸ਼ਨ ਤੰਦਰੁਸਤ ਪੰਜਾਬ ਆ। ਹੁਣ ਸਾਨੂੰ ਕੋਈ ਸਵਾਲ ਬਾਰ-ਬਾਰ ਖੜ੍ਹਾ ਕਰੇ ਭਈ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ? ਯਾਰ, ਹੁਣ ਅੱਧੀ ਰਾਤ ਨੂੰ ਖੰਡ ਫੜੀ ਆ, ਬੇਲਣਾ ਇਹਨਾਂ ਦਾ ਆ, ਚੀਨੀ 320 ਬੋਰੇ ਇਹਨਾਂ ਦੇ ਆ। ਦੱਸੋ, ਕੋਈ ਸੱਦ ਕੇ ਲਿਆਂਦਾ ਇਹਨੂੰ ਸਬੇ ਆਲਮ ਨੂੰ? ਕੋਈ ਇਮਰਾਨ ਨੂੰ ਅਸੀਂ ਜਾਣਬੁੱਝ ਕੇ ਇੰਪਲਾਂਟ ਕਰ ਰਹੇ ਹਾਂ ਆਪਣਾ ਉਹਦੇ ਤੇ? ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਪੰਜਾਬੀ ਭਰਾਓ, ਇਹ ਲਖਵੀਰ ਆ, ਇਹ ਵੀ ਸਾਡੇ ਭਰਾ ਹੀ ਆ ਸਾਰੇ। ਐਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੜ ਤੁਹਾਨੂੰ ਬਣਾ ਕੇ ਦੇਣਗੇ, ਪੰਜਾਬ ਦੀ ਨਿਆਮਤ ਖਰਾਬ ਕਰਨਗੇ, ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ। ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ। ਇਹਨਾਂ ਨੂੰ ਜ਼ਮੀਨਾਂ ਵੀ ਦੇਣ ਲੱਗੇ ਸੋਚਿਆ ਵਿਚਾਰਿਆ ਕਰੋ ਇੱਕ ਵਾਰੀ ਜ਼ਰੂਰ, ਕਿਉਂਕਿ ਇਹ ਕੋਈ ਇਦਾਂ ਨਹੀਂ ਵੀ ਗੰਨਾ ਯੂਪੀ ਤੋਂ ਲਿਆਉਂਦੇ ਆ, ਇਹ ਕੋਈ ਇਦਾਂ ਨਹੀਂ ਵੀ ਜ਼ਮੀਨ ਉੱਥੋਂ ਚੱਕ ਕੇ ਲਿਆਉਂਦੇ ਆ। ਸਾਰਾ ਕੁਝ ਸਾਡੇ ਪੰਜਾਬ ਤੋਂ ਲੈ ਕੇ, ਜਗ੍ਹਾ ਸਾਡੇ ਤੋਂ ਲੈਂਦੇ ਆ, ਇਨਫਰਾਸਟ੍ਰਕਚਰ ਸਾਡੇ ਤੋਂ ਲੈਂਦੇ, ਗੰਨਾ ਸਾਡੇ ਤੋਂ ਲੈਂਦੇ ਆ, ਗੋਡਾਊਨ ਸਾਡੇ ਤੋਂ ਲੈਂਦੇ ਆ। ਅਸੀਂ ਜੇ ਇਦਾਂ ਇਹਨਾਂ ਨੂੰ ਗਲਤ ਕੰਮ ਕਰਨ ਵਾਲਿਆਂ ਨੂੰ ਸਹਿਯੋਗ ਨਹੀਂ ਦਿਆਂਗੇ ਤਾਂ 100% ਆਉਂਦੇ ਸਮੇਂ 'ਚ ਜਿਹੜਾ ਗੁੜ ਆ ਸਾਡਾ ਦੇਸੀ ਗੁੜ, ਪਿਓਰ ਗੁੜ ਬਚ ਜਾਊਗਾ, ਨਹੀਂ ਤਾਂ ਨਹੀਂ ਬਚੂਗਾ। ਆਉਣ ਵਾਲਿਆਂ ਨਿਆਣਿਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਾਂਗੇ। Thank you, ਸ਼ੁਕਰੀਆ।